ਮਾਨ ਸਾਹਿਬ, ਹੁਣੇ ਹੁਣੇ ਉਦਘਾਟਨ ਕੀਤਾ ਹੈ ਤੇ ਇਹਦੀ ਲੋਕਾਂ ਨੂੰ ਦੱਸਿਆ ਜਾਵੇ ਵੀ ਕਿਹੜੇ ਕਿਹੜੇ ਪਿੰਡਾਂ ਦੀ ਜਿਹੜੀ ਸੜਕ ਹੈ ਮੁਰੰਮਤ ਹੋਣੀ ਕਿ ਨਵੀਂ ਬਣਨੀ, ਕੀ ਕੀ ਹੋਣਾ ਇੱਥੇ?
ਬੜੇ ਲੰਬੇ ਸਮੇਂ ਤੋਂ ਇਹ ਸੜਕ ਦੀ ਜਿਹੜੀ ਮੰਗ ਸੀ ਇਹਨਾਂ ਤਾਂ ਮਰਾੜ ਕਲਾਂ ਤੋਂ ਬਰੀ ਵਾਲੀ ਤਾਈਂ, ਮੋਦਲੇ ਵਾਲੇ ਤੋਂ ਬਰੀ ਵਾਲੀ ਤਾਈਂ, ਬਾਜੇ ਤੋਂ ਬਰੀ ਵਾਲੀ ਤਾਈਂ।
ਜੀ। ਜੀ।
ਅੱਜ ਅਸੀਂ ਉਦਘਾਟਨ ਕੀਤਾ ਬਾਜੇ ਤੋਂ ਬਰੀ ਵਾਲੀ ਤਾਈਂ ਤੇ ਨਾਲ ਹੀ ਮੋਦਲੇ ਵਾਲੇ ਤੋਂ ਬਰੀ ਵਾਲੀ ਤਾਈਂ। ਇਹ ਜਿਹੜੀਆਂ ਸਾਰੀਆਂ ਸੜਕਾਂ ਹੈ, ਇਹਨਾਂ ਦੀ ਰਿਪੇਅਰ ਆਈ ਹੈ ਬਹੁਤ ਵਧੀਆ ਢੰਗ ਨਾਲ, ਗੁਟਕਾ ਪਾ ਕੇ ਇਹਨਾਂ ਦੀ ਉੱਤੇ ਪ੍ਰੀਮਿਕਸ ਪਾ ਕੇ ਰਿਪੇਅਰ ਕੀਤੀ ਜਾਊਗੀ। ਅ, ਨਾ ਹੀ ਰਿਪੇਅਰ ਹੈ, ਇੱਕ ਤਰ੍ਹਾਂ ਦੀ ਨਵੀਂ ਤਰ੍ਹਾਂ ਦੀ ਸੜਕ ਅ, ਬਣ ਕੇ ਸਾਹਮਣੇ ਆਊਗੀ ਔਰ ਬਹੁਤ ਵਧੀਆ ਢੰਗ ਨਾਲ ਬਣਾਈ ਜਾਊਗੀ। ਔਰ ਇਲਾਕੇ ਦੀ ਘੱਟੋ ਘੱਟ ਪੰਦਰਾਂ ਸਾਲਾਂ ਦੀ ਇਹ ਮੰਗ ਸੀ, ਇਹ ਸੜਕ ਤੇ ਲੰਘਣਾ ਔਖਾ ਹੋ ਗਿਆ ਸੀ ਤੇ ਇਸ ਤੋਂ ਬਾਅਦ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਸਬ ਤਹਿਸੀਲ ਮੰਡੀ ਬਰੀਵਾਲਾ ਦੇ ਆਸ-ਪਾਸ ਦੀਆਂ ਲਿੰਕ ਸੜਕਾਂ ਦੀ ਮਰੰਮਤੀ ਕਰਨ ਦਾ ਵਿਧਾਇਕ ਵੱਲੋਂ ਰੱਖਿਆ ਗਿਆ ਨੀਂਹ ਪੱਥਰ ਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਆਸ-ਪਾਸ ਦੀਆਂ ਲਿੰਕ ਸੜਕਾਂ ਦੀ ਮਰੰਮਤੀ ਕਰਵਾਉਣ ਦਾ ਐਮਐਲਏ ਵੱਲੋਂ ਰੱਖਿਆ ਗਿਆ ਨੀਂਹ ਪੱਥਰ ਆ। ਦੱਸਿਆ ਜਾਂਦਾ ਹੈ ਕਿ ਕਾਫੀ ਲੰਮੇ ਸਮੇਂ ਤੋਂ ਬਰੀਵਾਲਾ ਦੇ ਆਸ-ਪਾਸ ਦੀਆਂ ਲਿੰਕ ਸੜਕਾਂ ਘਟੀਆ ਸਰਕਾਰਾਂ ਹੋਣ ਕਰਕੇ ਅਤੇ ਨਾ ਧਿਆਨ ਦਿੱਤੇ ਜਾਣ ਕਾਰਨ ਬੁਰੀ ਤਰ੍ਹਾਂ ਟੁੱਟ-ਫੁੱਟ ਚੁੱਕੀਆਂ ਸਨ, ਜਿਨ੍ਹਾਂ ਕਾਰਨ ਲੋਕਾਂ ਨੂੰ ਆ ਰਹੀਆਂ ਸਨ ਭਾਰੀ ਮੁਸ਼ਕਲਾਂ। ਲੋਕਾਂ ਦੀਆਂ ਮੁਸ਼ਕਲਾਂ ਨੂੰ ਮਹਿਸੂਸ ਕਰਦਿਆਂ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੀ ਤਰ੍ਹਾਂ ਮੰਡੀ ਬਰੀਵਾਲਾ ਦੀਆਂ ਲਿੰਕ ਸੜਕਾਂ ਨੂੰ ਵੀ ਮੁਰੰਮਤ ਕਰਨ ਦਾ ਕੰਮ ਸ਼ੁਰੂ ਕਰਨ ਵਾਸਤੇ ਮੰਡੀ ਬਰੀਵਾਲਾ ਤੋਂ ਬਾਜਾ ਮਰਾੜ ਨੇੜੇ ਸਾਬਕਾ ਸਰਪੰਚ ਪਰਿਵਾਰ ਪੱਪੂ ਭੱਠੇਵਾਲਾ ਸਥਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿਧਾਇਕ ਕਾਕਾ ਬਰਾੜ ਵੱਲੋਂ ਨੀਂਹ ਪੱਥਰ ਰੱਖਿਆ ਗਿਆ। ਇਸ ਸਮੇਂ ਉਹਨਾਂ ਦੇ ਨਾਲ ਪਿੰਡ ਵੱਟੂ ਦੇ ਸਰਪੰਚ ਜਸਕਰਨ ਸਿੰਘ, ਗੁਰਪਿੰਦਰ ਸਿੰਘ ਬਾਜਾ ਮਰਾੜ, ਪੰਚ ਚਰਨਜੀਤ ਸਿੰਘ ਵੱਟੂ ਅਤੇ ਸਰਪੰਚ ਗੁਰਚਰਨ ਸਿੰਘ ਬਾਜਾ ਮਰਾੜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਮਾਨ ਸਾਹਿਬ, ਹੁਣੇ ਹੁਣੇ ਉਦਘਾਟਨ ਕੀਤਾ ਹੈ ਤੇ ਇਹਦੀ ਲੋਕਾਂ ਨੂੰ ਦੱਸਿਆ ਜਾਵੇ ਵੀ ਕਿਹੜੇ ਕਿਹੜੇ ਪਿੰਡਾਂ ਦੀ ਜਿਹੜੀ ਸੜਕ ਹੈ ਮੁਰੰਮਤ ਹੋਣੀ ਕਿ ਨਵੀਂ ਬਣਨੀ, ਕੀ ਕੀ ਹੋਣਾ ਇੱਥੇ?
ਬੜੇ ਲੰਬੇ ਸਮੇਂ ਤੋਂ ਇਹ ਸੜਕ ਦੀ ਜਿਹੜੀ ਮੰਗ ਸੀ ਇਹਨਾਂ ਤਾਂ ਮਰਾੜ ਕਲਾਂ ਤੋਂ ਬਰੀ ਵਾਲੀ ਤਾਈਂ, ਮੋਦਲੇ ਵਾਲੇ ਤੋਂ ਬਰੀ ਵਾਲੀ ਤਾਈਂ, ਬਾਜੇ ਤੋਂ ਬਰੀ ਵਾਲੀ ਤਾਈਂ।
ਜੀ। ਜੀ।
ਅੱਜ ਅਸੀਂ ਉਦਘਾਟਨ ਕੀਤਾ ਬਾਜੇ ਤੋਂ ਬਰੀ ਵਾਲੀ ਤਾਈਂ ਤੇ ਨਾਲ ਹੀ ਮੋਦਲੇ ਵਾਲੇ ਤੋਂ ਬਰੀ ਵਾਲੀ ਤਾਈਂ। ਇਹ ਜਿਹੜੀਆਂ ਸਾਰੀਆਂ ਸੜਕਾਂ ਹੈ, ਇਹਨਾਂ ਦੀ ਰਿਪੇਅਰ ਆਈ ਹੈ ਬਹੁਤ ਵਧੀਆ ਢੰਗ ਨਾਲ, ਗੁਟਕਾ ਪਾ ਕੇ ਇਹਨਾਂ ਦੀ ਉੱਤੇ ਪ੍ਰੀਮਿਕਸ ਪਾ ਕੇ ਰਿਪੇਅਰ ਕੀਤੀ ਜਾਊਗੀ।
ਅ, ਨਾ ਹੀ ਰਿਪੇਅਰ ਹੈ, ਇੱਕ ਤਰ੍ਹਾਂ ਦੀ ਨਵੀਂ ਤਰ੍ਹਾਂ ਦੀ ਸੜਕ ਅ, ਬਣ ਕੇ ਸਾਹਮਣੇ ਆਊਗੀ ਔਰ ਬਹੁਤ ਵਧੀਆ ਢੰਗ ਨਾਲ ਬਣਾਈ ਜਾਊਗੀ। ਔਰ ਇਲਾਕੇ ਦੀ ਘੱਟੋ ਘੱਟ ਪੰਦਰਾਂ ਸਾਲਾਂ ਦੀ ਇਹ ਮੰਗ ਸੀ, ਇਹ ਸੜਕ ਤੇ ਲੰਘਣਾ ਔਖਾ ਹੋ ਗਿਆ ਸੀ। ਇਸ ਤੋਂ ਬਾਅਦ ਜਿਹੜਾ ਅਗਲਾ ਅ, ਜਿਹੜਾ ਪ੍ਰੋਗਰਾਮ ਹੋਊਗਾ ਅਠਾਰਾਂ ਫੁੱਟੀ ਦਾ, ਉਹ ਵੀ ਜਲਦੀ ਆਊਗਾ।
ਇਸ
ਕਿੰਨੇ ਪਿੰਡਾਂ ਨੂੰ ਰਾਹਤ ਮਿਲੀ ਹੈ ਜੀ?
ਇਹਦੇ ਨਾਲ ਬਹੁਤ ਸਾਰੇ ਪਿੰਡਾਂ ਨੂੰ ਰਾਹਤ ਮਿਲੂਗੀ, ਘੱਟੋ ਘੱਟ ਪੰਦਰਾਂ ਵੀਹ ਪਿੰਡਾਂ ਨੂੰ ਰਾਹਤ ਮਿਲੂਗੀ ਜਿਹੜੇ ਬਰੂ ਵਾਲੀ ਮੰਡੀ ਤੋਂ ਲਿੰਕ ਕਰਦੀ ਸਾਰੇ ਪਿੰਡ ਮੇਨ ਇੱਥੋਂ ਆ ਕੇ ਬਾਜੇ ਤੋਂ ਬਰੀ ਵਾਲੇ ਆਉਂਦੇ ਸੀ।
ਯਾਨੀ ਕਿ ਥੋੜੇ ਸਮੇਂ 'ਚ ਸਬ ਤਹਿਸੀਲ ਬਰੀਵਾਲਾ ਦੇ ਨਾਲ ਲੱਗਦੀਆਂ ਲਿੰਕ ਸੜਕਾਂ ਜਿਹੜੀਆਂ, ਉਹ ਸਾਰੀਆਂ ਦੀ ਸਾਰ ਲਈ ਜਾਊ, ਮੁਰੰਮਤ ਕੀਤੀਆਂ ਜਾਣ।
ਸਾਰੀਆਂ ਦੀ ਸਾਰ ਲਈ ਜਾਊਗੀ ਜੀ, ਜੇ ਇਹਨਾਂ ਚੋਂ ਕੁਛ ਅਠਾਰਾਂ ਫੁੱਟੀ ਸੜਕਾਂ 'ਚ ਵੀ ਪਾਸ ਹੋਈਆਂ, ਉਹ ਵੀ ਬਣਾ।
ਠੀਕ ਹੈ ਜੀ, ਧੰਨਵਾਦ।